ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਤੋਂ ਬਾਅਦ ਇੱਕ ਮਹੱਤਵਪੂਰਨ ਟੌਪਿਕਸ ਤੇ ਗੱਲ ਲਗਾਤਾਰ ਕਰਦੇ ਹਾਂ ਅਸੀਂ ਤੀਰਥ ਸਿੰਘ ਪਿਨੈਕਲ ਦੇ ਨਾਲ, ਜਿਹੜੇ Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਅੱਜ ਫਿਰ ਇੱਕ ਬੜਾ ਮਹੱਤਵਪੂਰਨ ਵਿਸ਼ਾ ਹੈ। ਆਮ ਤੌਰ ਤੇ ਸਟੂਡੈਂਟਸ ਔਰ University ਦਾ ਆਹਮਣਾ ਸਾਹਮਣਾ ਬਹੁਤ ਘੱਟ ਹੁੰਦਾ ਹੈ, ਪਰ ਪਿਨੈਕਲ ਦੇ ਦਫ਼ਤਰ ਦੇ ਵਿੱਚ, ਜਲੰਧਰ ਦਫ਼ਤਰ 'ਚ 13 ਮਾਰਚ ਨੂੰ ਇੱਕ ਖਾਸ ਮੌਕਾ ਵਿਦਿਆਰਥੀਆਂ ਨੂੰ ਮਿਲਣ ਜਾ ਰਿਹਾ ਹੈ, ਜਦੋਂ UCW ਇਸ University ਦੇ ਅਧਿਕਾਰੀ ਤੀਰਥ ਜੀ ਦੇ ਨਾਲ ਵਿਦਿਆਰਥੀਆਂ ਨੂੰ ਮਿਲਣਗੇ। ਜ਼ਿਆਦਾ ਅਪਡੇਟ ਸਿੱਧਾ ਤੀਰਥ ਜੀ ਤੋਂ ਲੈਂਦੇ ਹਾਂ। ਤੀਰਥ ਜੀ, ਇਹਦਾ ਫਾਇਦਾ ਤੇ ਨਫਾ ਨੁਕਸਾਨ ਵੀ ਸਾਡੇ ਨਾਲ ਸਾਂਝਾ ਕਰਿਓ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਸਰ, ਨਫਾ ਹੀ ਨਫਾ ਜੀ, ਮੈਂ ਤਾਂ ਕਹੂੰਗਾ, ਮਤਲਬ ਕਿ ਫਾਇਦਾ ਹੀ ਫਾਇਦਾ ਹੋਏਗਾ, ਸਪੈਸ਼ਲੀ ਜਿਹੜਾ ਕਿ ਆ ਨਵੇਂ ਅਪਡੇਟ ਆਏ ਆ, ਅਟੈਸਟੇਸ਼ਨ Letter ਜਿਹੜੀ ਕਿ ਆਈ ਆ ਸੀਟ ਐਲੋਕੇਸ਼ਨ ਨੂੰ ਲੈ ਕੇ। ਹਰ ਬੱਚੇ ਨੂੰ ਇਹੀ ਹੈ ਕਿ ਉਹਨੂੰ ਸੀਟ ਮਿਲ ਜੂ ਜਾਂ ਨਹੀਂ ਮਿਲ ਜੂਗੀ। ਤੇ ਮੈਂ ਦੱਸ ਦੇਵਾਂ ਕਿ UCW ਤੇ ਜਾਂ ਜਿਹੜੇ ਰਿਪਿਊਟਡ ਜਿੰਨੇ ਵੀ ਇੰਸਟੀਟਿਊਟ ਆ, ਉਹਨਾਂ ਦੀਆਂ ਸੀਟ 'ਚ ਕੋਈ ਖਾਸਾ ਫਰਕ ਨਹੀਂ ਪਿਆ। ਸੋ ਹਰ ਬੱਚੇ ਲਈ ਕੀ ਸਭ ਤੋਂ ਵੱਡੀ ਪਹਿਲੀ ਜਿਹੜੀ ਮੋਸਟ ਇੰਪੋਰਟੈਂਟ ਹੁੰਦਾ ਹੈ ਨਾ, ਤਕਰੀਬਨ ਜੇ ਮੈਂ ਕਹਾਂ ਕਿ ਬੱਚਿਆਂ ਦਾ ਸਵਾਲ ਹੀ ਹੁੰਦਾ, ਮੈਨੂੰ Work Permit ਮਿਲ ਜੂ, ਮੈਨੂੰ ਆਹ ਹੋ ਜੂ, ਮੈਨੂੰ ਕੰਮ ਮਿਲ ਜੂ, ਮੈਨੂੰ ਇੱਦਾਂ ਹੋ ਜੂ, ਹਰ ਤਰ੍ਹਾਂ ਦੇ ਆਪਣੇ ਆਪਣੇ ਸਵਾਲ ਹੁੰਦੇ ਆ। ਮੈਂ ਤਾਂ ਕਹੂੰਗਾ ਆਪ ਡਾਇਰੈਕਟਲੀ Universities ਦੇ ਰਿਪਰੈਜ਼ੈਂਟੇਟਿਵ ਤੋਂ, ਜਿਨ੍ਹਾਂ ਦੇ ਤੁਹਾਡੀਆਂ Offer Letter ਆਉਣੀਆਂ, ਕਈਆਂ ਦੇ ਬੱਚਿਆਂ ਦੀ Offer Letter ਪੈਂਡਿੰਗ ਵੀ ਹੋਣੀ ਆ, ਤੇ ਬਿਲਕੁਲ ਤੁਸੀਂ ਸਿੱਧਾ ਆ ਸਕਦੇ ਆ। ਸੋ ਤੁਹਾਡਾ ਕੇਸ ਮੈਂ ਤਾਂ ਕਹਿੰਦਾ ਜੇ ਕਿਤੋਂ ਵੀ ਲੱਗਾ ਹੋਇਆ ਵਾ ਤੇ ਜ਼ਰੂਰ, ਜੇ ਤੁਹਾਨੂੰ ਡਾਊਟ ਹੈਗਾ, ਕਿਸੇ ਤੋਂ Offer Letter ਅਪਲਾਈ ਕੀਤੀ, ਨਹੀਂ ਆ ਰਹੀ, ਸੋ ਹੁਣ ਮੈਂ ਤਾਂ ਕਹੂੰਗਾ ਸਾਰੇ ਵਿਚੋਲੇ ਬਾਹਰ, Direct ਰਿਪਰੈਜ਼ੈਂਟੇਟਿਵ ਨਾਲ ਤੁਸੀਂ ਗੱਲ ਕਰ ਸਕਦੇ ਆ 13 ਮਾਰਚ ਤੇ ਫੁੱਲ ਡੇ। ਇੱਕੋ ਹੀ ਮੋਟਿਵ ਹੈਗਾ, ਸਪੈਸ਼ਲ ਅੱਜ ਦੇ ਡੇਟ ਦੇ ਵਿੱਚ ਜਿੱਥੇ ਕਿਤੇ ਨਾ ਕਿਤੇ ਮਸ਼ਹੂਰੀਆਂ ਆ ਰਹੀਆਂ, Offer Letter ਦੇ ਬੱਚਿਆਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਜਾਂ ਕਿਹਾ ਜਾ ਰਿਹਾ ਜੀ ਹੁਣ ਜਿਹੜੀਆਂ ਕਿ ਜਿਨ੍ਹਾਂ University ਜਾਂ ਇੰਸਟੀਟਿਊਟ ਦੇ ਵਿੱਚ Direct Work Permit ਹੈਗਾ ਵਾ, ਤੁਹਾਨੂੰ ਉੱਥੇ ਜਿਹੜੀਆਂ ਕਿ ਸੀਟਾਂ ਨਹੀਂ ਮਿਲਣਗੀਆਂ, Private ਕਾਲਜ 'ਚ ਚਲ ਜਾਓ ਜਿਨ੍ਹਾਂ ਦੇ Work Permit ਨਹੀਂ ਹੈ। ਸੋ ਬਿਲਕੁਲ ਉਹਨਾਂ ਦਾ ਜਵਾਬ ਮਿਲੇਗਾ ਤੁਹਾਨੂੰ। Direct ਮਿਲ ਕੇ ਤੁਸੀਂ ਆਪ ਆਪਣੀ Offer Letter ਅਪਲਾਈ ਕਰ ਸਕਦੇ ਆ। Offer Letter ਨਹੀਂ ਆ ਰਹੀ, ਤੁਸੀਂ ਆਪਣੇ ਸਵਾਲ ਮੌਕੇ ਤੇ ਆਪਣੀ ਫਾਈਲ ਅਸੈਸ ਕਰਾ ਸਕਦੇ ਆ। ਸੋ ਇੱਕ ਗੋਲਡਨ ਅਪਰਚੂਨਿਟੀ ਹੈ ਤੇ ਸਭ ਨੂੰ ਪਤਾ UCW ਉਹ University ਹੈਗੀ ਹੈ ਜਿੱਥੇ ਪੜ੍ਹ ਕੇ Direct Work Permit ਮਿਲਦਾ ਤੇ 96% ਜਿਹੜੇ ਕਿ ਬੱਚੇ ਆ, ਉਹਨਾਂ ਦੇ ਪੜ੍ਹਾਈ ਪੜ੍ਹ ਕੇ ਉਹਨਾਂ ਦੀ ਪਲੇਸਮੈਂਟ ਜਿਹੜੀ ਹੁੰਦੀ ਆ, Job ਤੇ ਲੱਗਦੇ ਆ। ਸੋ ਵਿਨ ਵਿਨ ਸਿਚੁਏਸ਼ਨ ਹੈਗੀ ਆ। ਸੋ 13 ਮਾਰਚ ਨੂੰ ਜਿਹੜੇ ਬੱਚੇ ਜ਼ਰੂਰ ਆਉਣ, ਸਪੈਸ਼ਲੀ ਅਟੈਸਟੇਸ਼ਨ Letter ਦੇ ਮੁੱਦਿਆਂ ਤੋਂ ਬਾਅਦ, ਕਿਉਂਕਿ ਸਭ ਨੂੰ ਇਹ ਪਤਾ ਲੱਗ ਚੁੱਕਾ ਕਿ ਅਟੈਸਟੇਸ਼ਨ Letter ਜਿਹੜੀ ਪ੍ਰੋਵਿੰਸ ਨੇ ਆ University ਨੂੰ ਦੇਣੀ ਆ, University ਨੇ then ਤੁਹਾਨੂੰ ਬੱਚਿਆਂ ਨੂੰ ਦੇਣੀ ਆ। ਸੋ ਕਿੱਦਾਂ ਦੇਣੀ ਆ, ਸੋ ਇਹ ਵੀ ਜਿਹੜੇ ਸਵਾਲ ਆ ਤੁਸੀਂ Universities ਦੇ ਰਿਪਰੈਜ਼ੈਂਟੇਟਿਵ ਤੋਂ Direct ਪੁੱਛ ਸਕਦੇ ਆ, ਕਿਉਂਕਿ ਜਿਹੜੇ ਅਪਡੇਟ ਆਏ ਆ ਇਹਨਾਂ ਨੂੰ ਟ੍ਰੇਨਿੰਗ ਮਿਲ ਚੁੱਕੀ ਹੈ, ਕਿੱਦਾਂ ਦਾ ਪ੍ਰੋਸੈਸ ਜਿਹੜਾ ਕਿ ਰਹੇਗਾ, ਕਿੱਦਾਂ ਕਿੱਦਾਂ ਬੱਚਿਆਂ ਨੂੰ ਕਿੰਨਾ Time ਲੱਗੇਗਾ, ਕਿਹੜੇ ਇਨਟੇਕ, ਖਾਸ ਤੌਰ ਤੇ ਇਹਨਾਂ ਕੋਲ ਹਜੇ ਜੁਲਾਈ ਇਨਟੇਕ ਵੀ ਹੈਗਾ ਵਾ, then October, September, October intake ਵੀ ਹੈਗਾ ਵਾ। ਸੋ ਉਹਦੇ ਵਾਸਤੇ ਤੁਸੀਂ ਜ਼ਰੂਰ ਆਓ ਤੇ ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਆ, ਦੂਰੋਂ ਨੇੜੇ ਆਓ, ਤੇ ਮੈਂ ਤੁਹਾਡੇ ਨਾਲ ਇੱਕੋ ਹੀ ਵਾਅਦਾ ਕਰੂੰਗਾ, ਤੁਹਾਡਾ ਦਿਨ, ਤੁਹਾਡਾ ਆਉਣ ਵਾਲਾ ਸਾਡੇ ਕੋਲ ਸਫ਼ਰ, ਤੁਹਾਡੀਆਂ ਬੱਸ ਤੇ ਟਿਕਟਾਂ ਖਰਚੀਆਂ ਜਾਂ ਗੱਡੀ 'ਚ ਤੇਲ ਪਵਾਇਆ ਵਿਅਰਥ ਨਹੀਂ ਜਾਏਗਾ।
ਫਾਇਦਾ ਹੀ ਹੋਏਗਾ, ਕੁਝ ਲਾਹਾ ਹੀ ਲੈ ਕੇ ਜਾਓਗੇ, ਕਿਉਂਕਿ Canada 'ਚ ਜਿਹੜਾ ਹੁਣ ਆਉਣ ਵਾਲਾ ਸਮਾਂ ਨਾ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਵੀਜ਼ੇ ਦੀ ਇੰਨੀ ਟੈਨਸ਼ਨ ਨਹੀਂ ਹੈ ਕਿ ਟੈਨਸ਼ਨ ਹੈ ਕਿ ਉੱਥੇ ਪੜ੍ਹ ਕੇ ਸੈਟਲਮੈਂਟ ਨੂੰ ਲੈ ਕੇ। ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਨਗੀਆਂ। ਸੋ ਜ਼ਰੂਰ ਆਪਣੇ ਪਰਿਵਾਰ ਸਮੇਤ ਆਓ, ਕਾਲ ਕਰੋ। ਮੈਂ ਤਾਂ ਕਹੂੰਗਾ, ਹਰ ਬੱਚੇ ਨੂੰ ਕਹੂੰਗਾ, ਪੇਰੈਂਟਸ ਨੂੰ ਕਹੂੰਗਾ, ਆਪਣੇ ਸਾਰੇ ਡਾਊਟ ਕਲੀਅਰ ਕਰੋ, then ਜਿਹੜੀ ਆਪਣੀ ਕਿਸਮਤ ਸਾਡੇ ਹੱਥਾਂ 'ਚ ਜਾ ਕੇ ਜਾਓ। ਤੇ ਇਹ ਚੀਜ਼ ਬਹੁਤ ਜ਼ਰੂਰੀ ਆ, ਕਿਉਂਕਿ ਉਸ ਦਿਨ ਇੰਟਰਮੀਡੀਏਟਰ ਕੋਈ ਨਹੀਂ ਹੋਣਾ, ਵਿੱਚ ਵਿਚੋਲਾ ਨਹੀਂ ਹੋਣਾ, ਰੈਪਰੈਜ਼ੈਂਟੇਟਿਵ ਦੇ ਨਾਲ Direct ਤੁਸੀਂ ਜਿਹੜਾ ਕਿ ਵਾਰਤਾਲਾਪ ਕਰ ਸਕਦੇ ਆ।
ਚਲੋ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। ਸੋ 85578 85578, ਇਸ ਨੰਬਰ ਤੇ ਤੁਰੰਤ ਫੋਨ ਕਰੋ ਤੀਰਥ ਜੀ ਦੇ ਨਾਲ। ਤੀਰਥ ਜੀ, ਵਾਕ ਇਨ ਹੈ, ਕੋਈ ਪਹਿਲਾਂ ਕੋਈ ਅਪਾਇੰਟਮੈਂਟ ਬਣਾਉਣ ਦੀ ਲੋੜ ਤਾਂ ਨਹੀਂ?
ਸਰ, ਮੈਂ ਤਾਂ ਕਹੂੰਗਾ ਕਿ ਹਾਂ, ਹੋਇਆ ਤਾਂ ਵਾਕ ਇਨ ਆ, ਬਿਲਕੁਲ ਤੁਸੀਂ ਆ ਸਕਦੇ, ਪਰ ਇੱਕ ਹਾਂ ਕਾਲ ਕੀਤੀ ਹੋਵੇ, ਕਿਉਂਕਿ ਨਾ ਰਿਪਰੈਜ਼ੈਂਟੇਟਿਵ ਕੋਲ ਵੀ ਲਿਮਟਿਡ ਸਮਾਂ ਹੁੰਦਾ, Time ਆ, ਤੇ ਇਸ ਵੇਲੇ ਤਾਂ ਉਹਨਾਂ ਨੇ ਸਾਡਾ ਪੂਰਾ ਦਿਨ ਸਾਨੂੰ ਹੀ ਐਲੋਕੇਟ ਕੀਤਾ ਹੋਇਆ ਕਿ ਹਾਂਜੀ, ਤੁਸੀਂ ਆਪਣੇ ਬੱਚਿਆਂ ਨਾਲ ਸਾਡੇ ਨਾਲ ਰੂਬਰੂ ਕਰਾ ਸਕਦੇ।
ਮਤਲਬ ਅਪਾਇੰਟਮੈਂਟ ਬਣਾ ਲੈਣ ਸਟੂਡੈਂਟ ਤੇ ਚੰਗੀ ਗੱਲ ਹੈ।
ਫਾਇਦਾ ਰਹੇਗਾ ਸਰ ਬੱਚਿਆਂ ਦਾ। ਕਹਿੰਦੇ ਨੇ ਸਮਾਂ ਹੀ ਜ਼ਿੰਦਗੀ 'ਚ ਸਭ ਕੁਝ ਹੈਗਾ, ਤੇ ਬੱਚਿਆਂ ਦਾ ਸਮਾਂ ਵੀ ਬਚੇਗਾ ਤੇ ਰਿਪਰੈਜ਼ੈਂਟੇਟਿਵ ਵੀ ਆਪਣੇ ਅਕੋਰਡਿੰਗ ਤੇ ਉਹਨਾਂ ਬੱਚਿਆਂ ਨੂੰ ਉਨੀ ਵਧੀਆ ਗਾਈਡੈਂਸ ਜਿਹੜੀ ਕੀ ਆ ਦੇ ਸਕਣਗੇ।
ਚਲੋ, ਬਹੁਤ ਬਹੁਤ ਧੰਨਵਾਦ ਜੀ। 85578 85578 ਤੇ ਕਰੋ ਟੈਲੀਫੋਨ।